ਇਹ ਲੱਗ ਜੀ ਨਦੀ ਵੀ ਜਿਹੜੀ ਹੈ ਫਰਾਉਂਡ ਕਟਿਆ ਤੇ ਇਸ ਮਢਿਓ ਦੇ ਵਿੱਚ ਪੁਲਿਸ ਕੋਲੋਂ ਪੰਜ ਅਰ ਰਹੀਆਂ ਨੂੰ ਇੱਕ ਮਿੰਟ ਹੱਥ ਪਿੱਛੇ ਕਰ ਜਾਰ ਹੈ ਹਾਲਾਂਕਿ ਇਸ ਤੋਂ ਇਲਾਵਾ ਵੀ ਹੋਰ ਮਾਮਲੇ ਸਰਦਰ ਦੇਖੋ ਹਰਵਿੰਦਰ ਸਵੇਤ ਤੇ ਪ੍ਰਦੀਪਕੇ ਜੀ ਦਾ ਉਸਮਨ

ਮੋਰੀ ਕਾਲ ਫੀਲੋ ਨੀ ਮੇਉ ਜੋ ਬਰਸਾਤੀ ਕੀ ਜਾਗਦੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਮ ਪੰਜ ਮੋਤਵਾਨ ਨੇ 11 ਨਹੀਂ 10 ਠੀਕ ਕਰ ਜਗਾ ਜੱਗੂ ਭਗਵਾਨ ਜੀ ਸਾਥੀ ਮੋਤਵਾਗੇ ਪਛਾ ਜਿਹੜਾ ਉਹ ਪਹੁੰਚਾ ਚੁੱਕਿਆ ਤੁੰ ਨੂੰ ਅੰਮ੍ਰਿਤਸਰ ਦਿਹਾਉਤਰਾ ਜਦੋਂ ਇਹ ਮਕਰਾਂ ਛੋੜ ਪ੍ਰਦੀਪ ਗਿੰਦੀਪ ਘਟਮਰੀ ਜੀ ਨਾ ਹੋ ਥੋੜਾ ਮਾਰਤ ਵੀ ਨਾਲ ਥੋੜਾ ਲੋਗੇ ਪ੍ਰਦੀਪ ਮੜੇ ਸਾਡੇ ਉਹ ਕੀ ਆ ਕਰ ਰਹੇ ਹੈ ਪ੍ਰਦੀਪ ਕਾਹੋ ਨਿਆ ਖਾਲੀ ਯਾਰ ਬੋਧਿਸ਼ਰ ਘਾ ਤੇ ਅਕੇਲੇ ਆਪਾ ਹੀ ਅਕੇਲੇ ਜਾਓ ਓਕੇ ਸਰ ਤੋ ਤੁਹਾਨੂੰ ਮੌਜੂਦ ਇੱਕ ਮਿੰਟ ਹੈ ਪਾਜੀ ਸਰਦਾਰ ਪਾਜੀ ਸਾਡੇ ਬਹੁਤ ਕਾਲੇ ਹੈ ਸਰ ਤੇ ਹੋਰਾਂ ਕਿਤੇ ਹਾਂਜੀ 5 ਕਿਲੋ ਹਾਂਜੀ ਪਰਵਾਹ ਦਾ ਜਿੰਦਾ ਬਟ ਸਾਹਮਣੇ ਦਾ ਸਾਹਮਣੇ ਜੀ ਤੋਂ ਹੋ ਗਿਆ ਇਸੇ ਸਮੇਂ ਸ਼ੋਸ਼ਣ ਕਰਨੀ ਰਸਤਾ ਪਰੇ ਤੋਂ ਸਭ ਆਈ ਬ੍ਰਾਉਂ ਮੈਂ ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਏਡ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਜਿਹਦੇ ਚ ਜਿਹੜੇ ਵੀ ਐਂਟੀ ਨੈਸ਼ਨਲ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਨਾਰਕੋਟਿਕਸ ਦੇ 엘ਿਮੈਂਟਸ ਨੇ ਜਿਹੜੇ ਨਾਰਕੋਟਿਕਸ ડીਲ ਕਰਦੇ ਨੇ ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦੇ ਹਾਦੀ ਪੁਲਿਸ ਡੀਏਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ। ਇਸੇ ਤਹਿਤ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਜਿਹੜੇ ਆਈਐਸਆਈ ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰੀਸੀਵ ਕੀਤੀ ਹੈਗੀ ਹੈ ਜਿਦੇ ਚ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਗਲੌਕ ਪਿਸਟल्स ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਸਾਡੀ ਜਿਹੜੀ ਡੀਐਸਪੀ ਲੋਪੋਗੇ ਸਾਹਿਬ ਦੀ ਟੀਮ ਨੇ ਜਿਹੜੀ ਨੇ ਸਪੈਸ਼ਲ ਸੈਲਰੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ ਗੋਰਾ ਵਾਸੀ ਰਣਗੜ ਜਸਪ੍ਰੀਤ ਇਹ ਜిల్లా ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ ਸਨੀ ਇਹ ਥਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਸ਼ਹਿਨਸ਼ਾ ਉਰਫ ਸ਼ਾਲੂ ਇਹ ਵੀ ਠਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਦੋ ਮੈਗਜ਼ੀਨ 90 ਰਾਉਂਡਸ ਜਿਹੜੇ ਉਹਦੇ ਚ ਲਾਈਵ ਅਮੂਨੀਸ਼ਨ ਸੀਗਾ ਦੋ ਗਲੌਕ ਪਿਸਟਲ ਚਾਰ ਮੈਗਜ਼ੀਨ ਇਹ ਸਾਰੀਆਂ ਰਿਕਵਰ ਕੀਤੀਆਂ ਇੱਕ ਕਾਰ ਚ ਜਾ ਰਹੇ ਸੀ ਇਹ ਕਾਰ ਜਿਹੜੀ ਸੀਗੀ ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਇਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ ਜੋਬਨ ਤੇ ਗੋਰਾ ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਐ ਨੇੜਲਾ ਵਿਅਕਤੀ ਹੈ ਤੇ ਉਹਦੇ ਕਹਿਣ ਤੇ ਇਹਨਾਂ ਨੇ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਸਿਗੇ ਐਂਟੀਟੀਜ਼ ਰਾਣਾ ਰਾਣਾ ਨਾਂ ਦੇ ਜਿਹੜੀ ਐਂਟੀਟੀ ਸੀਗੀ ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰਿਸਿਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੀਆਈ ਲਿੰਕਡ ਜਿਹੜੇ ਟੈਰਰਿਸਟਸ ਬਾਹਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਝੁਕਣ ਦਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ ਇਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਦੂਸਰਾ ਵੀ ਕੇਸ ਹੈਗਾ ਠਾਣਾ ਕਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚ ਜਿਹੜੀ ਪੇਜ਼ੀ ਚੱਲ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਸ਼ਾ ਨਿਰਦੇਸ਼ ਮਿਲੇ ਨੇ ਉਹਦੇ ਵਿੱਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ ਇਹ ਮੁਹਾਵਾ ਪਿੰਡ ਹੈਗਾ ਇਹਦੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਛਟਿਆ ਹੋਇਆ ਹੈ ਉੱਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕਨਸਾਈਨਮੈਂਟ 5 ਕਿਲੋ ਦੀ ਹਿਰੋਇਨ ਦੀ ਮੰਗਾਈ ਇਹਨੂੰ ਵੀ ਅਸੀਂ ਰੱਖ ਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹਿਰੋਇਨ ਰਿਕਵਰ ਕੀਤੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ ਇਹ ਐਂਟੀ ਨੈਸ਼ਨਲ 엘ਿਮੈਂਟਸ ਟੈਰਰਿਸਟ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਜਿਹੜੇ ਨਾਰਕੋਟਿਕ 엘ਿਮੈਂਟਸ ਨੇ ਜੜਾ ਬਣਾਇਆ ਹੋਇਆ ਇਹਨੂੰ ਤੋੜਨ ਚ ਸਾਡੀ ਪੂਰੀ ਜਿਹੜੀ ਟੀਮ ਸક્ષਮ ਹੈ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਤੇ ਵੱਧ ਚੜ ਕੇ ਕਾਮਯਾਬੀ ਪ੍ਰਾਪਤ ਕਰਾਂਗੇ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਰਾਣਾ ਰਾਣਾ ਹੈਗੇ ਆਈਐਸਆਈ ਦੀ ਐਂਟੀਟੀ ਹੈ ਜਿਹਦੇ ਨਾਲ ਇਹ ਟੱਚ 'ਚ ਸੀਗੇ ਬਿਲਕੁਲ ਤੇ ਨਾ ਨਹੀਂ ਉਹਦੇ ਤੋਂ ਕਨਸਾਈਨਮੈਂਟ ਰੋਨ ਰਹੀ ਮਹਿੰਗਾਈ ਦੇ ਅੱਗੇ ਫਰਦਰ ਡਿਲੀਵਰ ਕਰਨੀ ਸੀ ਸਰ ਜਿਸ ਲੈਵਲ ਦੇ ਜਿਸ ਲੈਵਲ ਦੇ ਤੇ ਹਾਰ ਸੀ ਕਿ ਸਰ ਹਾਂ ਕੋਈ ਤਿਆਰੀ ਕੀਤੀ ਇਹਨਾਂ ਦੀ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ ਇਹ ਸਾਰੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ ਸਰ ਜੀ ਸਰਦਾ ਕਿੱਥੋਂ ਆਈਆ ਕਿੱਥੀ ਬਣੀ ਹੋਈ ਹੈ ਇਹ AK ਸੀਰੀਜ਼ ਦੀ ਅਸਾਲਟ ਰਾਈਫਲ ਹੈ ਜੀ ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ ਆਈਐਸਆਈ ਦਾ 에ਜੰਟ ਜਿਹੜਾ ਸੀਗਾ ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ ਪਰ ਜਦੋਂ ਵੀ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨੇ ਇਹ ਕਿ ਸੀਰੀਜ਼ ਦੇ ਜਿਹਦੇ ਸਾਰੇ ਘਾਤਕ ਬੈਠਾ ਹੁੰਦੇ ਨੇ ਉਸ ਤੋਂ ਬਾਅਦ ਦੇਖਿਆ ਕਿ ਮੱਟੇ ਚ ਨਹੀਂ ਕਿ ਕਿਲਿੰਗ ਹੋਈਆਂ ਉਹਨਾਂ ਤੇ ਵਰਤੇ ਜਾਂਦੇ ਨੇ ਤਕਨੀਕੀ ਏਜੰਸੀਆਂ ਦੇ ਉਸ ਲੈਵਲ ਤੇ ਕੰਮ ਖੜੇ ਹੋਏ ਨੇ ਕਿ ਬਿਲਕੁਲ ਕਿਸੇ ਕੋਲ ਕੋਈ ਤਰੀਕਾ ਜੀ ਬਿਲਕੁਲ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਸੈਂਟ ਇੰਟੈਲੀਜੈਂਸੀਆਂ ਦੇ ਨਾਲ ਰਲ ਕੇ ਕੀਤਾ ਹੈ ਜਿਹੜੀਆਂ ਸਾਡੀਆਂ ਵੀ ਪੰਜਾਬ ਪੁਲਿਸ ਦੀਆਂ ਸਪੈਸ਼ਲਾਈਜ਼ਡ ਯੂਨਿਟਸ ਨੇ ਅਸੀਂ ਬਿਲਕੁਲ ਸਾਰਿਆਂ ਦੇ ਨਾਲ पल पल दी खबर ਉਹਨਾਂ ਨਾਲ ਸ਼ੇਅਰ ਕਰ ਰਹੇ ਆ ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡੀਟੇਲਸ ਸਾਡੇ ਸਾਹਮਣੇ ਆਣਗੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਸਾਰੀ ਮੈਂ ਕਾਨੂੰਨੀ ਮੁらい ਹੋਈ ਗੱਲ ਹੋਣੀ ਹੈ ਤਾਜ਼ਾ ਮੁらい ਹੈ ਜਾਂ ਪਹਿਲਾਂ ਤੋਂ ਲੈ ਕੇ ਰੱਖੀ ਹੋਈ ਹੈ ਇਹ ਇਹਨਾਂ ਨੇ ਤਾਜ਼ੀ ਫਰੈਸ਼ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਪਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਤੇ ਬਾਰੇ ਇਹਨਾਂ ਨੇ ਕੰਮ ਕੀਤਾ ਜਿਹਦੇ ਨਾਲ ਹੀ ਅਸੀਂ ਜਿਹੜੀ ਇਹਨਾਂ ਤੋਂ ਡਰੱਗਸ ਦਾ 7.5 ਲੱਖ ਜਿਹੜੀ ਡਰੱਗਮਨੀ ਵੀ ਅਸੀਂ ਰਿਕਵਰ ਕੀਤੀ ਹੈ ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਛੋਕੜ ਆ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜੱਗੂ ਦੇ ਇਸ਼ਾਰੇ ਤੇ ਤੁਸੀਂ ਸਰ ਕੋਈ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੋਸ ਲੈਵਲ ਦੇ ਨਰਡਿਗੇਸ਼ਨ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਵ ਪੰਡੋਰੀ ਦੇ ਕੈਂਟ ਤੇ ਇਹਨਾਂ ਨੇ ਸਮਾਨ ਮੰਗਾਇਆ ਜੋ ਕਿ ਜੱਗੂ ਦਾ ਕਾਫੀ ਖਾਸ ਅਸੋਸੀਏਟ ਹੈਗਾ ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫੋਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਿਅਮ ਰਹੀ ਸ਼ੇਅਰ ਕਰਾਂਗੇ ਇਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ ਦੇ ਨੇ ਦੋ ਵਿਅਕਤੀ ਮੋਕੰਪੂਰੇ ਦੇ ਨੇ ਇਹਨਾਂ ਦਾ ਇੱਕ ਸਾਥੀ ਜਿਹੜਾ ਰੂਪੜ ਦਾ ਹੈਗਾ ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰਿਸੀਵ ਕੀਤੀਆਂ ਨੇ ਤੇ ਡਰਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ بزਨਸ ਇਹ ਰਨ ਕਰ ਰਿਹਾ ਸੀ ਸਰ ਇਹਨਾਂ ਏਸ ਕੀ ਹੈ ਇਹਨਾਂ ਦਾ ਇਹ ਸਾਰੇ ਜਿਹੜੇ ਹੈਗੇ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈਗੀ ਹੈ ਸਰ ਪੁਰਾਣੇ ਪਰਚੇ ਕੋਈ ਹੈਗੇ ਨੇ ਇੱਥੇ ਜਿਹੜੇ ਜੋਬਨ ਤੇ ਜਿਹੜਾ ਦੂਜਾ ਮੁੰਡਾ ਹੈਗਾ ਗੋਰਾ ਇਹਨਾਂ ਦੋਵਾਂ ਤੇ ਦੋ-ਦੋ ਕੇਸਿਸ ਆਲਰੇਡੀ ਰਜਿਸਟਰਡ ਨੇ ਜਿਹੜਾ ਗੋਰਾ ਹੈਗਾ ਇਹਦੇ ਤੇ ਇੱਕ ਏਐਨਟੀਐਫ ਵੱਲੋਂ ਵੀ ਜਿਹੜਾ ਮੁਕੱਦਮਾ ਹੈ ਉਹ ਰਜਿਸਟਰ ਕੀਤਾ ਗਿਆ ਹੈ ਤੁਸੀਂ ਕਰਦੇ ਹੋ ਕਿ ਕਿੱਥੇ ਗੱਡੀ ਕਿੱਥੋਂ ਦੀ ਹੈਗੀ ਜਿਹੜੀ ਇਹ ਸਾਰੀਆਂ ਡੀਟੇਲਸ ਐ ਅਸੀਂ ਪ੍ਰੋਪਰਲੀ ਜਿਹੜਾ ਆਰਸੀ ਦੀਆਂ ਡੀਟੇਲਸ ਲੈ ਕੇ ਮੈਨੂਫੈਕਚਰਰ ਦੀਆਂ ਡੀਟੇਲਸ ਲੈ ਕੇ ਉਹ ਸਾਰੀਆਂ ਅਸੀਂ 68 ਐਫ ਤੇ ਫ੍ਰੀਜ਼ ਵੀ ਕਰਾਵਾਂਗੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਜਿਹੜੀ ਨਾਕਾ ਕਿਹੜੀ ਸਪੈਸ਼ਲ ਗੱਲ ਜਿਹੜੀ ਹੈਗੀ ਆ ਕਿ ਇਹਨਾਂ ਨੇ ਦਾਕਟਰ ਸਾਹਮਣੇ ਆਏ ਕਿ ਇਹਨਾਂ ਨੇ ਮੈਂ ਅਮਾ ਜਿਹਾ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਸਾਰੀ ਜਿਹੜੀ ਜੁਆਇੰਟਲੀ ਅਸੀਂ ਇੰਟਰੋਗੇਸ਼ਨ ਕਰਾਂਗੇ ਪ੍ਰੋਪਰਲੀ ਕਰਾਂਗੇ ਤੇ ਜਿਹੜੀ ਵੀ ਚੀਜ਼ ਸਾਡੇ ਸਾਹਮਣੇ ਆਈਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਰ ਜਿਹੜਾ ਕਿਥੋਂ ਆਇਆ ਸੀ ਇਹ ਕਲੀਅਰ ਪਿੰਟ ਹੈਗਾ ਜੀ ਥਾਣਾ ਲੋਪੋਕੇ ਦੀ ਹੱਦ ਚੰਦਾ ਇੱਥੇ ਅਸੀਂ ਨਾ ਕਰਾਂਗੇ ਸਰ ਜਿਹੜਾ 1.5 ਕਿਲੋ ਹੈ ਰਲ ਵਧੀਆ ਲੱਗਾ ਉਹ ਇੱਕੋ ਨਰਕਾ ਭਾਈਆ ਉਹਦੇ ਨਾਲ ਹੋਰ ਵੀ ਦੋ ਹੈਗੇ ਵੀ ਆ ਉਹ ਸਾਰੇ ਉਹਦੇ ਤੇ ਜੀ ਜਿਵੇਂ ਬੈਕਵਰਡ ਲਿੰਕੇਜਸ ਜਿਹੜੇ ਉਹਨਾਂ ਦੇ ਐਸੋਸੀਏਟਸ ਹੈ ਇਹ ਸਾਡੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਜਿੰਨੀ ਵੀ ਇਹਨਾਂ ਦੀ ਡਰੱਗ ਸਮਗਲਰਸ ਹੈਗੇ ਆ ਇਹਨਾਂ ਦੀ ਮੈਪਿੰਗ ਕਰ ਰਹੇ ਆ ਪ੍ਰੋਪਰਲੀ ਤੇ ਜਿਹੜੇ ਜ ਉਹ ਸਾਰੇ ਅਸੀਂ ਤੋਂ ਸਰ ਬੈਕਗ੍ਰਾਉਂਡ ਲੀਏ ਸਾਰੇ ਕਲੀਅਰ ਬਿੱਟ ਪੜਿਆ ਹੋਇਆ ਜੋ ਵੀ ਕਲੀਅਰ ਦੀ ਪਿਛੇ ਨਾਲ ਵੱਡੇ ਪੱਧਰ ਤੇ ਹੈ ਮੈਂ ਪ੍ਰਾਪਤ ਕੀਤੀ ਉਹਦਾ ਕੋ ਲਿੰਕ ਜੋੜਦਾ ਅਸੀਂ ਸਾਰੇ ਜਿਹੜੇ ਲਿੰਕੇਜਸ ਆ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿੰਨੇ ਵੀ ਹੈਗੇ ਲਿੰਕ ਅਸੀਂ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਸਾਰੇ ਨਾਲ ਚੈੱਕ ਕਰਾਂ ਸਰ ਉਹ ਕ੍ਰੀਨਸ ਜੀ ਬਾਕੀ ਅੰਕੜੇ ਪਹਾੜ ਨੂੰ ਹੀ ਕਹਾਂ ਜੀ i20 ਕਾਰ ਜਿਹੜੀ ਇੱਕ ਹੈਗੀ ਹੈ ਤੇ ਦੂਸਰੇ ਕੋਲ ਅਸੀਂ ਸਪਲੈਂਡਰ ਜਿਹੜਾ ਮੋਟਰਸਾਈਕਲ ਹੈ ਸਿਰ ਪਵਨ ਤਰੀ ਪਵਨ ਤਰੀ ਦੇ ਖਿਲਾਫ ਕੋਈ ਪਹਿਲੇ ਨਾਮ ਨਹੀਂ ਦਾ ਚ ਨਹੀਂ ਇਹਦੇ ਖਿਲਾਫ ਕੋਈ ਮਕਦਮਾ ਪਹਿਲਾਂ ਦਾ ਇਹ ਦੀ ਬੈਕਲੌਗ ਪਰ ਫਾਈਲ ਸੀ ਇਹ ਜਿਹੜਾ ਹੈਗਾ ਉੱਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਪਿੰਡ ਚ ਤੇ ਇਹਨੇ ਪਹਿਲਾਂ ਵੀ ਸਾਨੂੰ ਜਿਵੇਂ ਹੁਣ ਪ੍ਰੀਮੀਨਰੀ ਜਿਹੜੀ ਇੰਟਰੋਗੇਸ਼ਨ ਸਾਡੇ ਸਾਹਮਣੇ ਆਈ ਹੈ ਤੇ ਪਹਿਲਾਂ ਵੀ ਇਹਨੇ ਹਿਰੋਇਨ ਦਾ ਕੰਮ ਕੀਤਾ ਤੇ ਇਹਦੇ ਹੋਰ ਵੀ ਅਸੀਂ ਪੁੱਛਤਾ ਕਰਕੇ ਇਹਦੀ ਵੀ ਜਿਹੜੀਆਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਹੋਈਆਂ ਉਹ ਸਾਰੀਆਂ ਅਸੀਂ ਫ੍ਰੀਜ਼ ਕਰਾਵਾਂਗੇ ਠੀਕ ਹੋ ਸਕਦਾ